ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਫਿਰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਨਾਰਕੋ ਕਾਟਰਲ ਜਿਹੜਾ ਉਹ ਬਸਟ ਕੀਤਾ ਗਿਆ ਕਰਾਸ ਬਾਰਡਰ ਦੋ ਵੱਡੇ ਸਮੱਗਰ ਫੜੇ ਗਏ ਹੈ ਟੋਟਲ ਰਿਕਵਰੀ ਜਿਹੜੀ ਹੈ 2 ਕਿਲੋ 815 ਗ੍ਰਾਮ ਆਈਸ ਮੈਟਾਫੇਟਾਮਾਈਨ ਜਿਹਨੂੰ ਕਹਿੰਦੇ ਹੈ ਉਹ ਬਰਾਮਦ ਹੋਈ ਹੈ ਦੋਨੇ ਜਿਹੜੀਆਂ ਆ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕੰਟਰਾਬੈਂਡ ਹੈ ਇਹ ਡਰੋਨ ਰਾਹੀਂ ਕ੍ਰਾਸਦ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਗਈ ਸੀ ਔਰ ਇਹ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜਿਹੱਚ ਗੁਰਸੇਵਕ ਸਿੰਘ ਘਰਿਆਲੇ ਦਾ ਹੈ ਤਹਿਸੀਲ ਪੱਟੀ ਤਰਨਤਾਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ ਅਰੈਸਟ ਹੋਇਆ ਹੈ ਗੇਟ ਕੀ ਮਾ ਅਗ ਇਰੀਏਜ ਬਲਜੀਤ ਸਿੰਘ ਗੁਰਨਾਨਕਪੁਰਾ ਅਮਰਸਰ ਗੁਰਨਾਨਕਪੁਰਾ ਅਮਰਸਰ ਦਾ ਇਹ ਲੇਬਰ ਦਾ ਕੰਮ ਕਰਾਇ ਮਕਬੂਲਪੁਰੇ ਤੋਂ ਅਰੈਸਟ ਹੋਇਆ ਹੈ ये जो बैकग्राउंड यही है कि साढे दो साफिसर ने बहुत जो काम किया इंस्पैक्टर मनजीत कौर एस एच ओ गेट कीमा इंस्पैक्टर मोलक दीप सांसपैक्टर सी आई उन्होंने जे सुपरवाइजरी ऑफिसर ने जसपाल सिंह ए सी पी विशाल जीत जी और साढे जे ए पी इनवैसिगे हरमिंदर और डी सी पी इनवैसिगे रविंद्रपाल जी और सागजीत वाली जी इन्हों सार बहुत ਇਨੂੰ ਅੱਛੇ ਤਰ੍ਹਾਂ ਨਾਲ ਇਹਨੂੰ ਆਪਰੇਸ਼ਨ ਨੂੰ ਅੰਜਾਮ ਦੇ ਕੇ ਇਹ ਕਲਮੀਨੇਟ ਕੀਤਾ ਹੈ ਮੈਟਾਫੇਟਾਮਾਈਨ ਦੀ ਗੱਲ ਜੇ ਆਪਾਂ ਬੈਕਗਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ਲ ਹੋ ਜਾਂਦੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਹੀਰੋਇਨ ਜਿਹੜੀ 250 ਗ੍ਰਾਮ ਦੇ ਉੱਤੇ ਕਮਰਸ਼ਲ ਹੁੰਦੀ ਹੈ ਤਾਂ ਇਹ ਆਲਮੋਸਟ ਜੇ ਆਪਾਂ ਦਾ ਧਿਆਨ DIY ਤਾਂ 56 ਟਾਈਮਸ ਕਮਰਸ਼ਲ ਕੁਆਂਟੀਟੀ ਤੋਂ ਉੱਪਰ ਹੈਗੀ ਹੈ ਇਹ 56.3 ਟੂ ਬੀ ਪ੍ਰੈਸਾਈਸ ਉਹਨੇ ਵਾਰੀ ਮਤਲਬ 50 ਗ੍ਰਾਮ ਨੂੰ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੈਟਾਮਾਈਨ ਜਿਹੜੀ ਹੈ ਇਹ ਡਰੱਗ ਹਿਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਦਾ ਸੁਭਗਰ ਦਾ ਤੇ ਜਿਹੜੇ ਇਸ شرارتی ਕ੍ਰਿਮੀਨਲ ਅਨਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਹੈ ਉਹਦੇ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ। ਹਿਰੋਇਨ ਤਾਂ ਜਿਹੜੀ ਇਹ ਡੈਰੀਵੇਟਿਵ ਹੈ ਓਪੀਆਇਡ ਦੀ ਖੇਤਾਂ ਦੇ ਵਿੱਚ ਲਾਉਣੇ ਪੈਣਗੇ, ਹੋਰ ਕਰਨਗੇ ਚੁੱਪ ਕਰਕੇ ਲੈਬ 'ਚ ਬਣਾ ਕੇ ਬੰਦੇ ਨੂੰ ਵਰਤਦੇ ਐ ਔਰ ਇਹਦਾ ਜਿਹੜਾ ਜੋ ਇਹਦੀਆਂ ਜੇ ਸਿੰਪਟਮ ਸਮਝ ਸਕਦੇ ਹੋ, ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ। ਵਾਇਲੈਂਟ ਹੁੰਦਾ ਬੰਦਾ ਤੇ ਵਕਫ-ਵਕ ਮਿਲਕਾਂ ਦੇ ਵਿੱਚ ਇਹਦਾ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ-ਬਾਰ। ਔਰ ਇਹਦੇ ਚ ਜਿਹੜੀ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਇਸ ਫੜੀ ਸੀੀ ਉਦੋਂ ਵੀ ਹੁਣ ਐਤਕੀ ਵੀ ਉਨੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੀ ਮੈਟ੍ਰਿਕ ਪੌਂਡਿੰਟਨ ਸਾਡੇ ਸ਼ਹਿਰ ਨੇ ਉਹਨਾਂ ਚ ਜਿਹੜੇ ਰੇਪ ਪਾਰਟੀਆਂ ਸੋ ਕਾਲਡ ਹੈਗੀਆਂ ਉਹਨਾਂ ਚ ਯੂਜ਼ ਕਾਫੀ ਹੁੰਦੀ ਹੈ ਔਰ ਇਹਦੇ ਚ ਜਿਹੜਾ ਦੋਨੋਂ ਸਾਡੇ ਮੁਲਜ਼ਮ ਨੇ ਇਹਨਾਂ ਦੀ ਪੁਛਗਿੱਛ ਅਸੀਂ ਡਿਟੇਲ ਚ ਕਰ ਰਹੇ ਆਂ ਸੋ ਦੈਟ ਇਹਨਾਂ ਦੇ ਲਿੰਕੇजेस ਵੀ ਅੱਗੇ ਕਿੱਥੇ ਡਿਲੀਵਰੀ ਕਰਨੀ ਸੀਗੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਂ। ਮੈਂ ਤਾਂ ਸੁਣਿਆ ਨਹੀਂ ਜੀ ਬਟ ਮੈਟਰੋਪੋਲਿਟਨ ਵੱਡੇ ਸ਼ਹਿਰਾਂ ਦਾ ਡੈਫੀਨਿਟਲੀ ਕਹਿ ਰਹੇ ਨੇ ਜੀ ਬਟ ਅਸੀਂ ਕਿਸੇ ਨੂੰ ਵੀ ਸਪੇਅਰ ਨਹੀਂ ਕਰਦੇ ਤੁਹਾਨੂੰ ਪਤਾ ਪਿਛਲੀ ਵਾਰ ਵੀ ਅਸੀਂ ਕਾਫੀ ਜਿਹੜੇ ਬੰਦੇ ਕਿਸੇ ਤਰ੍ਹਾਂ ਨਾਲ ਵੀ ਕਿਸੇ ਡਰੱਗ ਯੂਜੇਜ ਨੂੰ ਇਨਕਰੇਜ ਕਰਦੇ ਆ ਜਾਂ ਸੇਵਨ ਕਰਦੇ ਆ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਦੀ ਹੈ ਸਰ ਤੁਸੀਂ ਵਰੇ ਸੀ ਕਿ ਬਹੁਤ ਸਾਰੇ ਨੂੰ ਤੁਸੀਂ ਡਾਪਲ ਵੀ ਕਰਾਹਾ ਉਹਨਾਂ ਦੇ ਵਿੱਚ ਆਈਸਕ੍ਰੀਮ ਪੀਣ ਵਾਲੇ ਹੈਗੇ ਸੀਗੇ ਵਿੱਚ ਮਰੀਜ਼ ਮਿਲੇ ਸੀ ਆਈਸ ਵਾਲਾ ਬਹੁਤ ਘੱਟ ਮਿਲਿਆ ਜੀ ਬਟ ਇਹ ਨਵਾਂ ਟ੍ਰੈਂਡ ਆਪਾਂ ਸਮਝ ਸਕਦੇ ਹਾਂ ਕਿ ਵਿੱਚ ਵਿੱਚ ਟੈਸਟ ਕਰਦੇ ਰਹਿੰਦੇ ਆ ਸਬਸਟੀਟਿਊਟ ਟੂ ਹਿਰੋਇਨ ਔਰ ਜੋ අපਾਨੂੰ ਰਿਪੋਰਟਸ ਤੋਂ ਪਤਾ ਲੱਗਦਾ ਕਿ ਸ਼ਾਇਦ ਅਫਗਾਨਿਸਤਾਨ ਦੇ ਵਿੱਚ ਜਿਹੜੀ ਪੋਪੀ ਕਲਟੀਵੇਸ਼ਨ ਵੀ ਘਟਾਈ ਗਈ ਹੈ ਉਹਦਾ ਵੀ ਰੀਜ਼ਨ ਹੈ ਕਿ ਉਹਦਾ ਇੱਕ ਸਬਸਟੀਟਿਊਟ ਲੱਭ ਰਹੇ ਜਲਦੀ ਜਿਹੜੇ ਨਾਰਕੋਸ smugglers ਨੇ ਉਹਦਾ ਇਹ ਇਫੈਕਟ ਹੁੰਦਾ ਕਿ ਬਾਰ-ਬਾਰ ਆਪਾਂ ਨੂੰ ਕਿਸੇ ਨਾ ਕਿਸੇ ਟਾਈਮ 'ਚ ਵੱਡੀ ਕੁਆਂਟੀਟੀ ਦੇ ਵਿੱਚ ਇਹ ਚੀਜ਼ ਮਿਲਦੀ ਹੈ ਜਿਹੜੀ ਕਿ ਬਹੁਤ ਪੋਰਟੈਂਟ ਹੈ ਔਰ ਇਹ ਵੀ ਮਤਲਬ ਆਪਾਂ ਸਮਝਦੇ ਆ ਕਿ ਨਸ਼ਾ ਹੈ ਉਹ ਬਹੁਤ ਤਿੱਖਾ ਹੈ ਸਰ ਦੇਸਮੈਂਟ ਸਰ ਤੁਸੀਂ ਕਹਿ ਰਹੇ ਕਿ ਇਹਦੇ ਨਾਲ ਜਿਹੜੇ ਜੁੜੇ ਹੋਣਗੇ ਥੈਟ ਮੀਨਸ ਉਹ ਜਿਵੇਂ ਵੱਡੀਆਂ ਪਾਰਟੀਆਂ ਯੂਜ਼ ਹੁੰਦੇ ਫਿਰ ਉਹ ਵੱਡੇ ਲੋਕ ਵੀ ਯੂਜ਼ ਕਰਦੇ ਪਿੱਛੇ ਵੱਡੇ ਨਾਮ ਹੋ ਸਕਦੇ ਜਿਹੜੇ ਯੂਜ਼ ਦੇ ਕੋ ਹੁੰਦੇ ਆ ਆਪਣੇ ਮੋਸਟ ਲਾਈਕਲੀ ਕੀ ਹੁੰਦਾ ਕਿ ਅੱਪਾਏ ਡਰੱਗ ਰੂਟ ਦੇ ਉੱਤੇ ਪੈਨੇ ਆ ਅੰਮ੍ਰਿਤਸਰ ਬਾਰਡਰ ਹੈ ਤਰਨਤਾਰ ਨੇਅ ایرিয়া ਇਤੋਂ ਅੱਗੇ ਵੀ ਜਾਂਦੀ ਹੈ ਟਵਰਡਸ ਨਿਊ ਡੈਲੀ ਐਂਡ ਬੰਬੇ ਵੱਡੇ ਸ਼ਹਿਰਾਂ 'ਚ ਵੀ ਜਾਂਦੀ ਹੈ ਡਰੱਗ ਉਹ ਅਕਸਰ ਆਪਾਂ ਨੂੰ ਪਤਾ ਵੀ ਲੱਗਦਾ ਪਹਿਲਾਂ ਵੀ ਫੜੇ ਗਏ ਆ ਕਨਸਾਈਨਮੈਂਟਸ ਸੋ ਅਜੇ ਦੀ ਉੱਚੇਚ ਜਾਰੀ ਹੈ ਪਾਕਿਸਤਾਨ ਬੇਸਡ ਬੰਦੇ ਹੀ ਇਹਨੂੰ ਬਾਰ-ਬਾਰ ਪੁਸ਼ ਕਰ ਰਹੇ ਆ ਔਰ ਮੈਂ ਸਮਝਦਾ ਕਿ ਇੱਕ ਸਾਜ਼ਿਸ਼ ਇਦਾਂ ਦੀ ਬਣਾਈ ਜਾ ਰਹੀ ਹੈ ਕਿ ਨਾਲ ਬੰਦਾ ਡੈメージ ਵੀ ਜਲਦੀ ਹੁੰਦਾ ਤੇ ਜਲਦੀ ਤਿਆਰ ਕਰਨੀ ਬੜੀ ਸੌਖੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ। ਸੋ ਇਹ ਪਹਿਲਾਂ ਕਿਸੇ ਨੂੰ ਪਹਿਲਾਂ ਕਨਸਾਈਨਮੈਂਟ ਮੰਗਵਾ ਲਵਾਂਗੇ। ਨਹੀਂ ਉਹ ਹੁਣੇ ਥੋੜੀ ਦੇਰ ਤੋਂ ਇਹ ਡਾਕਟਰੀਟ ਚਾਹੀਏ ਆ ਜੀ। ਬਟ ਮੇਨ ਨਾ ਦੀ ਜਿਹੜੇ ਕਨੈਕਸ਼ਨ ਨੇ ਵਰਚੁਅਲ ਨੰਬਰਸ ਦੇ ਰਾਹੀਂ ਸੋਸ਼ਲ ਮੀਡੀਆ ਪਲੈਟਫਾਰਮਸ ਉਹਦੇ ਤੋਂ ਇਹ ਸਾਰਾ ਕੰਮ ਕਰਦੇ ਆ ਔਰ ਆਮ ਪਹਿਲਾਂ ਹੀਰੋਇਨ ਹੁੰਦੀ ਸੀ ਕਿ ਪਿੱਛੇ ਆਪਾਂ ਦੇਖਿਆ ਵੀ ਜਿਹੜੀ ਮਾਤਰਾ ਕਾਫੀ ਘਟੀ ਹੈ ਬਟ ਅਈਸਰ ਨੀਵਲ ਵੱਡੀ ਮਾਤਰਾ ਚ ਮਿਲੀ ਹੈ ਜੇ ਕਿ ਮਤਲਬ ਇੱਕ ਇੰਪੋਰਟੈਂਟ ਟ੍ਰੈਂਡ ਨੇ ਉਹ ਅਸੀਂ ਦੇਖ ਕੇ ਉਸ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕੋਰੀਅਨ ਨੇ ਇਹਨਾਂ ਨੂੰ ਪੇਮੈਂਟ ਕੋਈ ਕਹਿਣ ਵਾਲੀ ਦਿੱਤੀ ਨੂੰ ਜਾਂ ਵਾਦਾ ਕੀਤਾ ਉਹ ਇਹ ਕੋਰੀਅਨ ਉਹ ਵੀ ਗੱਲ ਚੱਲ ਰਹੀ ਹੈ ਡੈਫੀਨਿਟਲੀ ਕੰਮ ਤਾਂ ਲਾਲਚ ਵਾਸਤੇ ਕੀਤਾ ਜੀ ਔਰ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ ਯੂਥ ਨੇ ਉਹ ਬਹਿਕਾਵੇ ਚ ਆ ਜਾਂਦੇ ਮੈਂ ਹਰ ਵਾਰੀ ਤੁਹਾਡੇ ਮਾਧਿਅਮ ਨਾਲ ਇਹ ਗੱਲ ਨੂੰ ਜ਼ਰੂਰ ਫੋਕਸਡ ਲਈਦਾ ਹੈ ਇਹ ਆਪਣੀ ਲਾਈਫ ਨਾ ਗਵਾਉ ਹੋਇਆ ਆਪਣੀ ਸਿਹਤ ਵੀ ਖਰਾਬ ਕਰਦੇ ਹੂੰ ਔਰ ਇਹਦਾ ਜਿਹੜਾ ਬਹੁਤ ਹੀ ਵੱਡਾ ਆ ਆਈ ਵੁਡ ਸੇ ਬੈਡ ਇਫੈਕਟ ਹੈ ਆਪਣੀ ਹੈਲਥ ਤੇ ਬਟ ਉਪਰੋਂ ਤੁਸੀਂ ਫੜੇ ਵੀ ਜਾਣੇ ਹੋ ਤੇ ਲੀਗਲ ਕਾਰਵਾਈ ਤੁਹਾਡੇ ਤੇ ਹੀ ਹੁੰਦੀ ਹੈ ਬਾਹਰ ਬੈਠੇ ਲੋਕਾਂ ਦਾ ਕੁਝ ਜਾ ਨਹੀਂ ਰਿਹਾ ਸਰ ਇਹਨਾਂ ਦੀ ਏਜ ਵੀ ਨਹੀਂ ਦੇ ਕੰਮ ਕਰ ਕੀ ਜਿਹੜਾ ਗੁਰਸੇਵਕ ਸਿੰਘ ਹੈ ਜੀ ਇਹ 44 ਇਅਰਸ 34 ਇਅਰਸ ਦਾ ਹੈਗਾ 34 ਸਾਲ ਦਾ ਇਹ ਖੇਤੀਬਾੜੀ ਦਾ ਕੰਮ ਕਰਦਾ ਹੈ ਤਰਨਤਨ ਏਰੀਆ ਦੇ ਰਹਿਣ ਵਾਲਾ ਘਰੇਾਲੇ ਦਾ ਤਸੀਲ ਪੱਟੀ ਉਹ ਚੱਲ ਰਿਹਾ ਜੀ ਤੁਹਾਨੂੰ ਉਹੀ ਦੱਸਿਆ ਸਾਰੇ ਕੰਮ ਅਸੀਂ ਕਰ ਰਹੇ ਹਾਂ ਸਾਈਮਲਟੇਨियसली ਔਰ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ ਤਾਂ ਅਸੀਂ ਜਰੂਰ ਦੱਸਾਂਗੇ ਆਪ ਡਿਕਟੇਡ ਨੇ ਸਰ ਇਹ ਆਈਸ ਦੇ ਆਪ ਇਹ ਅਜੇ ਨਹੀਂ ਹੈ ਇਹ ਗੱਲ ਮੈਡੀਕਲ ਚੋਂ ਦੇਖਾਂਗੇ ਜੀ ਸਾਰਾ ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ ਔਰ ਸਾਰਾ ਇਹਨਾਂ ਦਾ ਹੈਬਿਟਸ ਵੀ ਸਟੱਡੀ ਹੋ ਜਾਣਗੀ ਡਿਊਰਿੰਗ ਕੋਰਸ ਆਫ ਰਿਮਾਂਡ ਉਹਨੇ ਪੇਸ਼ ਕੀਤੇ ਜਾ ਰਹੇ ਤੇ ਇਹਨਾਂ ਤੋਂ ਫਿਰ ਰਿਮਾਂਡ ਲੰਮਾ ਲਵਾਂਗੇ ਉਸ ਤੇ ਸਾਰੀ ਟੈਕਨੀਕਲ ਤੇ ਜਿਹੜੀ ਔਨ ਗਰਾਉਂਡ ਇਨਵੈਸਟੀਗੇਸ਼ਨ ਹੈ ਉਹਨੂੰ ਅੰਜਾਮ ਦਿੱਤਾ ਜਾਏ 2 ਕਿਲੋ ਸਰ ਇੱਕ ਵੋਟ ਆਈਸੀ ਕੇ ਡੋਮੀ ਟਾਈਪ ਬਣ ਜਾਂਦੇ ਵਾਇਲੈਂਟ ਨਹੀਂ ਹੈ ਹਾਂਜੀ ਇਹ ਇਹਦੇ ਚ ਜੋ ਆਪਾਂ ਨੂੰ ਸਿੰਪਟੋਮੈਟਿਕ ਜਿੰਨੀਆਂ ਗੱਲਾਂ ਆਪਾਂ ਮੈਡੀਕਲ ਫੀਲਡ ਵਾਲੇ ਅਪਡੇਟ ਸਾਡੇ ਕੋਲ ਹੀ ਉਹਨਾਂ ਤੋਂ ਪੁੱਛਦੇ ਰਹਿੰਦੇ ਆ ਉਹਦੇ ਚ ਇਹੀ ਆਈ ਹੈ ਕਿ ਮਤਲਬ ਮੋਰ ਵਾਇਲੈਂਟ ਹੈ ਐਰੈਟਿਕ ਤੇ ਵਾਇਲੈਂਟ ਬਿਹੇਵੀਅਰ ਹੈ ਤੇ ਉਹਦੇ ਨਾਲ ਕਮਿਊਨਿਟੀ ਨੂੰ ਵੀ ਖਤਰਾ ਪੈਦਾ ਹੁੰਦਾ ਔਰ ਇਹ ਮੁੰਡੇ ਤੇ ਬੰਦਾ ਹੁੱਕ ਬਹੁਤ ਜਲਦੀ ਹੋ ਜਾਂਦਾ ਜਲਦੀ ਐਡਿਕਟ ਬਣ ਜਾਂਦਾ ਇਹਦੇ ਬਾਰੇ ਕਿਹਾ 15 ਤੋਂ 50% ਤੱਕ ਇਹਦੇ ਦਿਮਾਗ ਡੈਮੇਜ ਹੋ ਜਾਂਦਾ ਉਸ ਲੈਵਲ ਤੱਕ ਫਿਰ ਵਾਇਲੈਂਸ ਦੇ ਕੋਈ ਇਹਦੇ ਬਾਰੇ ਮੈਂ ਕੋਈ ਔਥੈਂਟਿਕ ਗੱਲ ਨਹੀਂ ਕਰ ਸਕਦਾ ਬਿਕੋਜ਼ ਇਹ ਮੈਡੀਕਲ profession ਨਾਲ ਰਿਲੇਟਡ ਕੁਐਸਚਨ ਹੈ ਬਟ ਡੈਫੀਨਿਟਲੀ ਇੱਕ ਮਾੜੀ ਚੀਜ਼ ਹੈ ਸਿੰਥੈਟਿਕ ਹੈ ਬਿਲਕੁਲ ਟੋਟਲੀ ਡੈਰੀਵੇਟਿਵ ਕਿਸੇ ਨੇਚਰਲ ਚੀਜ਼ ਦੀ ਹੈ ਹੀ ਨਹੀਂ ਸੋ ਉਹ ਡੈਮੇਜ ਤਾਂ ਡੈਫੀਨਿਟਲੀ ਹੁੰਦਾ ਹੀ ਹੈ। ਨਹੀਂ ਕੁਝ ਨਹੀਂ ਆਏਗਾ ਜੀ। ਪ੍ਰੀਵियस ਰਿਕਾਰਡ ਕੋਈ। ਥੈਂਕ ਯੂ ਜੀ।